ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ। ਬਾਕੀ ਮੋਟਰ ਬੈਠਿਆ ਜੀ। ਵੀ ਅੱਜ ਆਪਾਂ ਜਾਂ ਸਵੇਰੇ ਦੇਖਿਆ ਨਾ ਜਾ ਕੇ ਮਕਰਾਬੀ ਵਾਲਾ, ਕੀ ਆਪਾਂ ਦੋ ਤਿੰਨ ਦਿਨ ਦੇ ਪਾ ਰਹੇ ਆ ਵੀਡੀਓ, ਵੀ ਇਹਦਾ ਇਲਾਜ ਬਾਰੇ ਹਲੇ ਪਤਾ ਨਹੀਂ ਲੱਗਿਆ ਹੈਗਾ। ਚਲੋ ਇੱਕ ਦੋ ਕੋ ਮੈਸੇਜ ਆਪਾਂ ਨੂੰ ਕੱਲ੍ਹ ਆਏ ਤੇ ਕਹਿੰਦੇ ਤੇ ਵੀ ਥੀਮਟ ਗੇਰ ਦੋ ਮਾਸੜ ਜੀ, ਥੀਮਟ ਦੇ ਵੀ ਮੁਸਕ ਦੇ ਗੱਲ ਨਹੀਂ ਆਉਂਦੀ ਹੈਗੇ। ਚਲੋ ਥੀਮਟ ਵੀ ਕੱਲ੍ਹ ਲਿਆ ਕੇ ਆਪਾਂ ਦੱਸਿਆ ਵੀਡੀਓ ਦੇ ਵਿੱਚ, ਇਹ ਵੀ ਪਾਈ ਹੈ ਉੱਥੇ ਮੈਂ ਵੱਟ ਦੇ ਉੱਪਰ ਖਾਸੀ ਗੇਰਤੀ, ਉਨਾ ਕੁ ਟਾਈਮ ਮੁਸਕ ਜਾਇਆ, ਪਰ ਨਹੀਂ ਅੱਜ ਜਾਂ ਸਵੇਰੇ ਦੇਖਿਆ ਵੀ ਬਹੁਤ ਬੜਾਂਗਾ ਕਰਿਆ ਵਾ ਤਾ ਮਕਰਾਬੀ ਨੇ ਧਾਨਾਂ ਦਾ। ਉੱਕਣੇ ਜੜ ਵੱਢ ਕੇ ਸਾਈਡ ਪਰ ਜੜ ਵੀ ਐਨ ਧੋਤੀ ਵੀ ਹੁੰਦੀ ਜੜ ਵੀ, ਪਤਾ ਨਹੀਂ ਜੜ ਵਿੱਚ ਹੀ ਕੱਢਦੀ ਕੁਛ, ਕਿਆ ਗੱਲਬਾਤ ਹੈ। ਕਈ ਵੀਰਾਂ ਦੇ ਫੋਨ ਆਏ ਤੇ ਕਹਿੰਦੇ ਨਹੀਂ ਆਲਣਾ ਪਾਉਂਦੀ ਹੈ, ਵੀ ਡੱਕਾ ਸਾਈਡ ਪਰ ਤੇ ਇਹਦਾ ਜੜ ਇੱਕ ਸਾਈਡ ਤੇ ਦੀ ਹੈ, ਜੜ ਐਨ ਧੋ ਕੇ ਕੱਢਦੀ ਹੈ, ਨਹੀਂ ਮਿੱਟੀ ਵਿੱਚ ਜਿਕਣਾ ਹੁਣ ਖੇਤ ਧਾਨਾਂ ਜੜ ਫੜੀ ਵੀ ਹੈ, ਮਿੱਟੀ ਮੁੱਟੀ ਆਵੇ ਕੁਛ ਵੀ, ਇਹੋ ਜਿਹਾ ਹਿਸਾਬ ਕਿਤਾਬ ਹੈ। ਪਰ ਅੱਜ ਉਹਦਾ ਇਲਾਜ ਆਪਾਂ ਨੇ ਇੱਕ ਹੋਰ ਕਰਕੇ ਦੇਖਿਆ ਵੀ ਦੋ ਦੋ ਫੁੱਟ ਦੇ ਡੰਡੇ ਜੇ ਗੱਡ ਤੇ ਸਾਰੀ ਡੋਲ ਭਰੇ, ਸੱਤ ਅੱਠ ਡੰਡੇ ਕੱਢ ਕੇ ਸੂਤਲੀ ਜੀ ਬੰਨ੍ਹ ਕੇ ਉਹ ਤਾਗਾ ਜਾਂ ਚਿੱਟਾ ਜਿਹਾ ਜਿਹੜਾ ਆਪਾਂ ਨੇ ਪਨੀਰੀ ਨੂੰ ਬੰਨਿਆ ਵਾ ਉਹਦੇ ਨਾਲ ਲਿਫਾਫੇ ਬੰਨੇ ਆ। ਲਿਫਾਫੇ ਬੰਨ੍ਹ ਤੇ ਪੰਦਰਾਂ ਵੀਹ ਖਾਸੇ ਸਾਰੇ ਚਿੱਟੇ ਚਿੱਟੇ ਚਮਕਦੇ ਵੇ, ਉਹ ਤੇ ਡਰੂਗੀ। ਬਾਕੀ ਦੋ ਡਰਨੇ ਜੇ ਵੀ ਬਣਾ ਕੇ ਖੜਾਏ ਆ ਡੋਲ ਦੇ ਉੱਪਰ। ਬਾਕੀ ਇੱਕ ਮੱਕੀ ਦਾ ਬੀਜ, ਤਾਜ਼ੀ ਮੱਕੀ ਕੱਢੀ ਵੀ ਹੈ ਪੋਲੀ ਜੀ, ਉਹਦੇ ਵਿੱਚ ਆਪਾਂ ਨੇ ਕਲੋਰੋ ਲਾ ਕੇ ਉਹ ਵੀ ਬੇੜੀ ਆ ਵੱਟਾਂ ਦੇ ਉੱਪਰ। ਵੀ ਹੁਣ ਅੱਜ ਦੇਖਦੇ ਹੁਣ ਰਿਜ਼ਲਟ ਤੇ ਜਾ ਕੇ ਪਤਾ ਲੱਗੂਗਾ। ਵੀ ਸਵੇਰ ਦੀ ਮੈਨੂੰ ਦਿਖੀ ਤਾਂ ਹੈ ਨਹੀਂ, ਦੋ ਤਿੰਨ ਮੈਂ ਗੇੜੇ ਹੀ ਮਾਰ ਕੇ ਆਇਆ ਵੀ ਖੇਤ ਵਿੱਚ ਮਕਰਾਬੀ ਦਿਖੀ ਤਾਂ ਹੈ ਨਹੀਂ ਆਉਂਦੀ। ਬਾਕੀ ਹੁਣ ਪਤਾ ਲੱਗੂਗਾ ਕੱਲ੍ਹ ਨੂੰ। ਇੱਕ ਇਹਦਾ ਹੋਰ ਹੈ ਵੀ ਇਹ ਰਾਤ ਨੂੰ ਵਢਾਈ ਕਰਦੀ ਜਿੰਨੀ ਵੀ ਕਰਦੀ ਆ, ਸਵੇਰ ਟਾਈਮ ਬਹੁਤ ਘੱਟ ਦਿਖਦੀ ਹੈ, ਅੱਜ ਦਿਨ ਵਿੱਚ ਵਢਾਈ ਘੱਟ ਦਿਖਣੀ ਆ ਉਹਦੀ, ਰਾਤ ਨੂੰ ਬਹੁਤ ਵਢਾਈ ਕਰੀ ਹੁੰਦੀ, ਪਤਾ ਨਹੀਂ ਤੜਕੇ ਨੂੰ ਵੱਢਣ ਲੱਗਦੀ ਹੈ। ਵੀ ਇਹਦਾ ਹੈਗਾ ਬਹੁਤ ਜਾਣੀ ਨੁਕਸਾਨ ਜ਼ਿਆਦਾ ਮਕਰਾਬੀ ਦਾ ਇੱਕ ਵੀ ਮਕਰਾਬੀ ਨੇ ਨੁਕਸਾਨ ਕਰਿਆ ਵਾ ਜ਼ਿਆਦਾ, ਬਹੁਤ ਵਢਾਈ ਕਰਦੀ ਹੈ। ਇੱਕ ਤਾਂ ਹੈ ਦੋ ਤਿੰਨ ਕਿਸਮ ਦੀ, ਇੱਕ ਤਾਂ ਛੋਟੇ ਰੰਗ ਦੀ ਹੈ ਉਹ ਚਿੱਟੀ ਅਰ ਕਾਲੀ ਜਿਹੀ ਹੈ, ਇੱਕ ਨੀਲਾ ਜਿਹਾ ਰੰਗ ਦੀ ਮਕਰਾਬੀ ਹੈ ਮੇਰੇ ਹਿਸਾਬ ਨਾਲ ਉਹ ਵੱਢਦੀ ਹੈ। ਦੋ ਤਿੰਨ ਕੁ ਬੱਤਕਾਂ ਜੀਆਂ ਉਹ ਤਾਂ ਵਿੱਚ ਤਿਰਦੀ ਫਿਰੀ ਜਾਂਦੀਆਂ ਜ਼ਿਆਦਾ ਪਾਣੀ ਕਰਕੇ ਵੀ। ਬਾਕੀ ਪਾਣੀ ਚੋਈ ਦੇ ਸਾਡੇ ਚੱਲਿਆ ਵਾ ਥੋੜ੍ਹਾ ਜਿਹਾ ਐਕਤੀ ਜੀ, ਕਿਉਂ ਮੀਂਹ ਜਿਹੜਾ ਕੱਲ੍ਹ ਤੜਕੇ ਨੂੰ ਪਿਆ ਬਹੁਤ ਵਧੀਆ ਪੈ ਲਿਆ, ਪਾਣੀ ਚੱਲਿਆ ਹੈਗਾ ਚੋਈ ਦਾ ਬਹੁਤ ਘੱਟ ਆ, ਜਣੀ ਇੰਨਾ ਬਹੁਤਾ ਨਹੀਂ ਹਲਿਆ ਹੈ। ਜੇ ਕੱਲ੍ਹ ਮੀਂਹ ਦੁਬਾਰੇ ਪੈ ਜਾਂਦਾ ਫਿਰ ਧਾਨ ਡੁੱਬਣੇ ਵਾਲਾ ਕੰਮ ਹੋ ਜਾਂਦਾ। ਵੀ ਹੁਣ ਠੀਕ ਹੈ, ਬਹੁਤਾ ਨਹੀਂ ਹੈਗਾ ਹਲੇ। ਅੱਜ ਵੀ ਨਹੀਂ ਮੀਂਹ ਪਿਆ ਹੈਗਾ, ਬੱਦਲ ਬਥੇਰਾ ਚੜ੍ਹ ਲਿਆ। ਬੱਦਲ ਹੁਣ ਵੀ ਕਦੇ ਕਿਸੇ ਪਾਸੇ ਚੜ੍ਹਿਆ ਹੁੰਦਾ, ਕਦੇ ਕਿਸੇ ਪਾਸੇ ਚੜ੍ਹਿਆ ਹੁੰਦਾ, ਪਰ ਬਚਾਓ ਹੈ ਮੀਂਹ ਦਾ। ਮੀਂਹ ਹਲੇ ਚਾਹੀਦਾ ਵੀ ਨਹੀਂ, ਪੰਜ ਚਾਰ ਦਿਨ ਨਾ ਪਵੇ ਤਾਂ ਵਧੀਆ, ਕਿਉਂ ਫਿਰ ਜਿਹੜਾ ਪਹਿਲਾਂ ਪਿਆ ਵਾ ਸੈੱਟ ਜਾ ਜਾਂਦਾ ਵੀ, ਨਾਲੇ ਬੱਟਾ ਮੁੱਟਾ ਇਹਨਾਂ ਨੂੰ ਕੈੜੀਆਂ ਜੇ ਹੋ ਜਾਣੀਆਂ, ਨਾਲੇ ਧਾਨ ਮਾੜਾ ਜਿਹਾ ਅਡਾਰ ਜੇ ਹੋ ਜਾਂਦੇ ਆ, ਕੈਮ 'ਚ ਜੜਾ ਜੁੜਾ ਫੜਿਆ ਹੁੰਦੇ ਆ ਵੇਖਣਾ। ਚਲੋ ਬਾਕੀ ਦਿਖਾਉਂਦੇ ਜੀ ਤੁਹਾਨੂੰ ਜਿਹੜਾ ਮਕਰਾਬੀ ਦਾ ਇਲਾਜ ਕਰਿਆ ਵਾ। ਬਾਕੀ ਜੇ ਕਿਸੇ ਨੂੰ ਪਤਾ ਹੋਵੇ, ਕਈ ਇੱਕ ਦੋ ਕਬੀਰਾਂ ਦੇ ਨਾ ਵੀਡੀਓ ਪਾਈ ਵੀ ਦੇਖੀ ਆ ਮੈਂ, ਉਹਨਾਂ ਨੇ ਕਿਹਾ ਵਾ ਤਾਂ ਵੀ ਸਾਨੂੰ ਟੋਬੇ ਤੇ ਲਾ ਕੇ ਮਕਰਾਬੀ ਬਹੁਤ ਤੰਗ ਕਰਦੀ ਆ, ਪਰ ਉਹਨਾਂ ਨੇ ਜਾਲੀ ਲਾਈ ਵੀ ਹੈ। ਜਾਲੀ ਉਹਨਾਂ ਨੇ ਡੇਢ ਡੇਢ ਦੋ ਦੋ ਫੁੱਟ ਉੱਚੀ ਕਰਕੇ ਲਾਈ ਵੀ ਹੈ। ਇਹ ਤਾਂ ਤਾਂ ਹੈ ਵੀ ਜੇ ਜਾਨਵਰ ਭੱਜ ਕੇ ਆਉਂਦਾ ਫਸੂਗਾ ਵਿੱਚ। ਮਕਰਾਬੀ ਆ ਜਿਹੜੀ, ਇਹ ਘੱਟੋ ਘੱਟ ਦੋ ਕਿੱਲਿਆਂ ਦੀ ਵੀ ਡਾਰੀ ਮਾਰ ਜਾਂਦੀ, ਦੋ ਤੇ ਵੱਧ ਵੀ ਮਾਰ ਜਾਂਦੀ ਹੈ। ਨਹੀਂ ਕਿੱਲੇ ਕੁ ਬਾਅਦ ਤਾਂ ਆਵੇਂ ਹੈ, ਕਿੱਲਾ ਡੇਢ ਕਿੱਲਾ ਤਾਂ ਆਵੇਂ ਡਾਰੀ ਡਾਰੀ ਮਾਰ ਜਾਂਦੀ, ਯਾਨੀ ਇੰਨਾ ਵੀ ਜਾਨਵਰ ਬਹੁਤਾ ਨਹੀਂ ਉੱਡ ਸਕਦਾ ਲੰਬਾ, ਉੱਡਦਾ ਥੋੜ੍ਹਾ, ਦੋ ਕਿੱਲਿਆਂ ਪਰ ਉੱਡ ਜਾਂਦਾ। ਫਿਰ ਜੇ ਉਹਨੂੰ ਜਾਲੀ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਜਿਹੜੇ ਜਾਨਵਰ ਨੂੰ ਉੜ ਕੇ ਆਉਣਾ, ਉਹ ਖੇਤ 'ਚ ਬਹਿ ਜਾਂਦਾ ਤਾ। ਬਾਕੀ ਦੇਖਦੇ ਆ, ਦਵਾਈ ਵੀ ਲਾ ਕੇ ਰੱਖੀ ਵੀ ਦਾਣਿਆਂ ਨੂੰ, ਜੇ ਦਾਣੇ ਖਾ ਗਈ ਤਾਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਤਾਂ ਮੁੜ ਕੇ ਕਦੇ ਖੇਤ ਵੀ ਨਹੀਂ ਦੇਖੂਗੀ। ਵੀ ਬਾਕੀ ਡਰਨੇ 'ਚ ਵੀ ਖੜਾਏ ਵੀ ਉਹ ਮੈਂ ਤੁਹਾਨੂੰ ਦਿਖਾਉਂਦਾ ਖੇਤ ਦੇ ਵਿੱਚ ਜਾ ਕੇ ਕਿਵੇਂ ਦੇ ਆ। ਬਾਕੀ ਹੋਰ ਚੱਲਦੇ ਕਾਰੋਬਾਰ ਉਹ ਵੀ ਦਿਖਾਉਂਦੇ ਆ। ਵੀ ਮੋਟਰ ਬੈਠੇ ਧਾਨ ਸਰਬਜੀਤਾਂ ਦੇ ਲੱਗ ਰਹੇ ਆ। ਇਧਰ ਪੰਮੂ ਬੈਠਾ। ਪੰਮੂ ਕਿਆ ਹਾਲ ਹੈ? ਬਲਾ ਸਤਿ ਸ੍ਰੀ ਅਕਾਲ ਫਿਰ।
ਸਤਿ ਸ਼੍ਰੀ ਅਕਾਲ ਜੀ।
ਵੀ ਮੋ ਹਵਾ ਸੋਹਣੀ ਚੱਲਦੀ ਹੈ, ਠੰਡੀ ਲੱਗਦੀ ਹੈ ਮੋਟਰ ਬੈਠਾ ਇੱਥੇ। ਬਾਕੀ ਧਾਨਾਂ ਦਾ ਸਮਝ ਲਓ ਸਾਡਾ ਸਾਰਾ ਦਿਨ ਨਿਬੜਨੇ ਵਾਲਾ ਹੀ, ਸਰਬਜੀਤਾਂ ਦੇ ਰਹਿੰਦੇ ਥੋੜ੍ਹਾ ਜਿਹਾ ਲੇਟ ਤੇ ਇਹ। ਵੀ ਅੱਜ ਹੁਣ ਮਹਿਕ ਵਾਲੇ ਲਾ ਕੇ ਹਟਿਆ, ਮਹਿਕ ਦੇ ਹੀ ਭਈਏ ਲਾ ਕੇ ਸਾਰੀ। ਵੀ ਰਹਿ ਗਿਆ ਬੀਘਾ ਬੀਘਾ ਖੰਡ, ਡੇਢ ਡੇਢ ਕੁ ਬੀਘਾ ਜਿਹੜਾ ਹੋਰੇ ਪਨੀਰੀ ਵਾਲਾ, ਇਹ ਦੇਖਦੇ ਆ ਕੱਲ੍ਹ ਕੋਲ ਨੂੰ ਲਾਉਣਗੇ ਮੈਨੂੰ ਲੱਗਦਾ। ਅੱਜ ਪਨੀਰੀ ਪੱਟੀ ਪਈ ਇਹਨਾਂ ਦੀ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਹੋ। ਬਾਕੀ ਧਾਨ ਹੈ ਖੜੇ ਵਧੀਆ ਸਾਰੇ, ਉਹ ਬਣਾਏ ਵੇ ਜੀ ਆਪਾਂ ਨੇ ਡਰਨੇ ਜੇ। ਮੈਂ ਤੁਹਾਨੂੰ ਥੋੜ੍ਹਾ ਹੋਰ ਗਾਹਾਂ ਹੋ ਕੇ ਦਿਖਾਉਂਦਾ। ਵੀ ਲੱਗਦਾ ਤਾਂ ਹੈਗਾ ਸਵੇਰ ਦੀ ਮਕਰਾਬੀ ਤਾਂ ਨਹੀਂ ਮੈਂ ਦੇਖੀ ਇੱਧਰ ਕੋਈ ਵੀ, ਨਹੀਂ ਤਾਂ ਦਵਾਈ ਫਿਰ ਅੱਜ ਹੋਰ ਰੱਖਦੇ ਆਪਾਂ, ਜਿਹੜੀ ਨੂੰ ਖਾ ਕੇ ਫਿਰ ਗੱਡੀ ਉਹ ਚੜੇ ਸਿੱਧੀ। ਆਹ ਦੇਖੋ, ਉਹ ਸੂਤਲੀ ਆਪਾਂ ਨੇ ਬੰਨਤੀ ਤੇ ਇੱਥੇ ਲੈ ਕੇ ਆ ਗੰਨਾ ਤੇ ਟੱਪ ਕੇ ਥੋੜ੍ਹੀ ਜਿਹੀ ਵੀ ਇਹ ਬੰਨ ਤੇ ਗਏ ਲਿਫਾਫੇ ਦੇ ਸਾਰੇ ਸਿਰੇ ਤੱਕ। ਬਾਕੀ ਇੱਕ ਉਹ ਖੜਾ ਤਾ ਡਰਨਾ ਜਾਂ ਬਣਾ ਕੇ ਖੇਤ ਦੇ ਵਿੱਚ, ਇੱਕ ਇੱਥੇ ਖੜਾਇਆ ਵਾ ਹਡੌਲ ਦੇ ਪਰ। ਵੀ ਦਾ ਫਰਕ ਪਊਗਾ ਜ਼ਰੂਰ ਮੇਰੇ ਹਿਸਾਬ ਗੱਲ ਤਾਂ, ਵੀ ਡਰੂ ਮਕਰਾਬੀ, ਕਿਉਂ ਵਢਾਈ ਕਰੀ ਵੀ ਬਹੁਤ ਆਉਣਾ ਰਾਤ ਕਰੀ ਵੀ ਰਾਤ ਨੂੰ ਵਢਾਈ ਜਿੰਨੀ ਕਰੀ ਵੀ ਹੈ। ਦੇਖਣਾ ਹੁਣ ਆਪਾਂ ਆਇਆ ਨਹੀਂ ਤਾਂ ਇਹ ਬੈਠੀ ਦਿਖ ਜਾਂਦੀ ਆ ਉੱਥੇ ਨੇੜੇ ਤੇੜੇ, ਪਰ ਹੁਣ ਦਿਖੀ ਨਹੀਂ ਹਲੇ। ਕੱਲ ਪਰਸੋਂ ਰੱਖਿਆ ਹੋਇਆ ਭਈ ਆਪਾਂ ਨੇ, ਅੱਜ ਫੇਰ ਲਾਉਣੀਆਂ ਪਈਆਂ ਦੋ ਤਿੰਨ ਗੁੱਟੀਆਂ ਪਰਲੇ ਪਾਸੇ। ਬਾਕੀ ਪਾਣੀ ਸਾਡੇ ਚੋਈ ਦਾ ਆਇਆ ਨਹੀਂ ਹੈਗਾ, ਨਹੀਂ ਤਾਂ ਧਾਨ ਡੁੱਬ ਜਾਂਦੇ ਹੇਠਲੇ, ਲੇਕਿਨ ਵਿੱਕੀ ਦਾ ਦੇ ਬਹੁਤ ਘੱਟ ਹੈ, ਦੋ ਕੁ ਮੋਟਰਾਂ ਜਿੰਨਾ ਹੀ ਚੱਲਦਾ।
ਲੁਆਈ ਤਕਰੀਬਨ ਇੱਥੇ ਸਾਡੇ ਇਲਾਕੇ ਵਿੱਚ ਤਾਂ ਹੋ ਗਈ ਸਾਰੇ ਸਾਰੇ ਹੀ ਹੋਈ ਵੀ, ਹੁਣ ਤਾਂ ਮਾੜਾ ਮੋਟਾ ਹੀ ਕੋਈ ਰਹਿੰਦਾ। ਲਾਈਟ ਆਈ ਅੱਜ ਡੇਢ ਵਜੇ। ਸਰਬਜੀਤ ਤੇ ਇਹਨਾਂ ਨੇ ਫੜ ਲਈ ਜੜ। ਉਹ ਹਵਨਾ ਫਿਰਦਾ ਗੰਡੋਲਿਆਂ ਦੇ ਦਵਾਏ ਗਏ ਦਾ ਡੌਲਾਂ ਤੋੜੇ, ਬੋਤਲ 'ਚ ਪਾਈ ਵੀ ਕਲੋਰੋ ਪਾਈ ਵੀ ਹੋਣੀ ਹੈ। ਹੁਣ ਮੀਂਹ ਵਾਲੇ ਪਾਣੀ ਗੱਲੇ ਚੱਲਣਾ ਇਹਨਾਂ ਦਾ ਕੰਮ ਵੀ, ਦੂਏ ਨੇ ਆਪਾਂ ਨੇ ਮੋਟਰ ਦਾ ਪਾਣੀ ਲਾਉਣਾ। ਜੇ ਇੱਕ ਦੋ ਦਿਨ ਮੀਂਹ ਨਾ ਪਿਆ ਪਾਣੀ ਸੁੱਕ ਜਾਣਾ, ਫਿਰ ਯੂਰੀਆ ਚਾਰੇ ਲਾਉਂਦੇ ਛੱਟਾ ਪਾ ਕੇ ਕੋਈ ਆਈਟਮ ਵਿੱਚ। ਬਾਕੀ ਸਰੋਂ ਦੇ ਖਲ ਦਾ ਵੀ ਆਪਾਂ ਨੇ ਕਰਨਾ ਫਿਰ ਤਜਰਬਾ ਦੁਬਾਰੇ ਗੇਰਨੀ ਐਤਕੀ। ਇਹਨਾਂ ਬਸਾ ਲੈਣਾ ਉਧਰ ਲਿਜਾ ਕੇ ਖੜ ਗਿਆ। ਆਏ ਘਮਾਉਣਾ ਤਾਂ ਇਹ। ਲੋ ਬਾਈ ਆ ਗਈ ਸਿਆਮ ਦਾ ਖੇਤਾਂ ਦੀ ਫੇਰ ਕਰਦਾ। ਇਹਦੇ ਟਰੈਕਟਰ ਦੇ ਨਾ ਗੇੜੇ ਬਹੁਤ ਹੈ। ਇਹ ਜਿਹੜਾ ਪ੍ਰੀਤ ਹੈ, ਪ੍ਰੀਤ ਵੀ ਗੇਰਾਂ ਦੇ ਵਿੱਚ ਚੱਲਦਾ। ਇਹ ਜਿੰਨੇ ਗੇਰ ਦੇ ਹਿਸਾਬ ਨਾਲ ਚੱਲਦਾ ਪੋਲੀ ਨੂੰ। ਇਹ ਦੇਖੋ ਕਿਹੜੇ ਹਿਸਾਬ ਨਾਲ ਰੜਕਦਾ ਜਾਂਦਾ। ਬਹੁਤ ਗੇੜਾ ਟਰੈਕਟਰ ਸਲੋ ਆ, ਰੇਸ ਵੀ ਸਲੋ ਹੈ।
ਬਾਜੇ ਬਹੁਤ ਕਰਦਾ ਰੂਟਾਵੀਟਰ ਦਾ, ਗੇੜੇ ਬਹੁਤ ਆ ਜੀ ਰੂਟਾਵੀਟਰ ਦੇ ਤਾਂ ਗੇੜੇ ਆਂਤੇ ਨਹੀਂ, ਪਤਾ ਹੀ ਨਹੀਂ ਲੱਗਦਾ ਪੱਤਿਆਂ ਦੇ ਕਿਹੜੇ ਟਾਈਮ ਆਉਂਦੇ ਆ ਮੁੜ ਕੇ। ਲਿਫਟ ਇੱਕ ਜਗ੍ਹਾ ਨਹੀਂ ਕੰਟਰੋਲ ਬੰਨ ਦੇ। ਲਓ ਜੀ ਸਫਾਈ ਵੀ ਚੱਲਦੀ ਆ। ਆਪਾਂ ਨਾ ਖੱਬਲ ਜਿਹਾ ਵੜਤਾ ਇਹਦਾ ਲੇਕਿਨ ਇੱਧਰ ਦਾ ਥੋੜਾ ਜਿਹਾ ਸਿਰੇ ਪਰ ਵੀ ਆਹ ਰੜਕਾ ਚੱਕ ਕੇ ਮਾਰਦੇ ਪੰਡਾ ਪੁੰਡਾ ਜਿਹਾ ਪਾ ਕੇ ਬਾਹਰ।
ਹਾਂ ਵਾਲੀ
ਲੋ ਬਾਈ, ਕੱਦੂ ਚੱਲਦਾ ਕੰਮ, ਇਹ ਆਪੇ ਅਲਝਾ ਦਿੰਦਾ ਖੇਤ ਨੂੰ।
ਤੇ ਤੇਲ ਦੇ ਖੜੀਆਂ ਨੂੰ
ਹਾਂ, ਇੱਕ ਮੈਂ ਕਹਿੰਦਾ ਇਹਦੇ ਜੇਸੀਬੀ ਵਾਂਗ ਸਟੀਅਰਿੰਗ ਪੁੱਠਾ ਨਾ ਲਵਾ ਦਈਏ। ਦੇਖਦਾ ਤਾਂ ਪਿੱਛੇ ਨੂੰ ਦੇਖ, ਕਿੱਧਰ ਫਾਂਟ ਦੇ ਕਿੱਧਰ ਜਾਂਦਾ ਉਹਦਾ, ਕਿੱਧਰ ਜਾਂਦਾ ਇਹ। ਇੱਕ ਨੇ ਉਧਰ ਕਰ ਗਿਆ ਫਾਂਟ। ਇਹ ਹਾਂ ਆ ਕੱਦੂ ਤਾਂ ਪਹਿਲੀ ਵਾਰ ਦੇਖਿਆ, ਜਿੱਥੇ ਤੱਕੀ ਦੀ ਉੱਥੇ ਸਿੱਧਾ ਲੈ ਜਾਓ।
ਗਿਆ ਗਿਆ
ਹੈਂ? ਨਹੀਂ ਨਹੀਂ, ਹਲੇ ਮੁੜ ਗਿਆ।
ਇਹ ਉਹ ਡਰਾਈਵਰ ਮੰਨਦਾ ਹੀ ਨਹੀਂ, ਮੰਨਦਾ ਹੀ ਨਹੀਂ ਕੰਟਰੋਲਰ।
ਇਹਦੀ ਲਿਫਟ ਕੰਟਰੋਲ ਨਹੀਂ ਹੈਗੀ ਯਾਰ, ਇਹ ਹੱਥ ਲਿਫਟ ਨੂੰ ਕਾਹਦੇ ਪਾਇਆ?
ਉਹ ਇਹ ਉਹਨਾਂ ਨੇ ਛੱਡਿਆ ਪਿਆ ਜੀ ਕੰਟਰੋਲ ਆ ਗਿਆ। ਘੱਟ ਡੀਜ਼ਲ ਯੂਜ਼ ਕਰਦੇ। ਕੀ ਕਰਦੀ ਹੈ? ਇਹ ਕੰਪਨੀ ਵੱਲੋਂ ਛੱਡਿਆ ਗਿਆ ਡਰਾਈਵਰ ਆ ਵੀ ਘੱਟ ਤੇਲ ਫੂਕਣਾ।
ਇਹਨਾਂ ਫਾਂਟ ਫੇਰ ਚੜ ਜਾਣੀ ਹੈ, ਦੇਖ ਦੇਖਦਾ ਪਿੱਛੇ ਨੂੰ ਦੇਖਦਾ।
ਇਹ ਬੰਦਾ ਤੂੰ ਦੇਲੀ ਵਾਦਾ ਨਹੀਂ ਗਾ।
ਹਾਂ
ਹੋ ਗਈ, ਹੋ ਗਈ ਬਾਤ।
ਆ ਵੀ ਸ਼ੁਕਰ ਹੈ।
ਆਹ ਰਹਿ ਗਈ ਇੱਧਰ, ਇੱਧਰ ਕਹਿੰਦੇ ਇਹਨੂੰ ਆਹ ਰਹਿ ਗਈ।
ਉਹ ਤੂੰ ਹੁਣ ਡੌਲਾਂ ਢਵਾ ਦੀ ਬਾਬਾ ਸਾਡੀਆਂ। ਹਾਂ
ਉਹ ਆਹ ਰਹਿ ਗਈ ਬਾਈ। ਉਹ ਉੱਪਰ ਚੜ ਗਈ।
ਹਾਂ, ਦੇ ਦੇ ਰੇਸ ਹੋ ਰਹੀ ਦੀ, ਵਿਹਲਾ ਹੋ ਗਿਆ ਤੂੰ। ਮੂਹਰੇ ਨਾ ਦੇਖੀ, ਮੂਹਰੇ ਨਾ ਦੇਖੀ, ਪਿੱਛੇ ਹੀ ਦੇਖ ਆਏ ਬਸ। ਆਵਾ ਸ਼ਾਬਾ ਤੇਰੇ।
ਉਹਨੂੰ ਵੀ ਬਾਹਰ ਮੜਾ ਜਾ ਬਾਹਰ ਉਹਨੂੰ ਵੀ। ਪਨੀਰੀ ਪਨੀਰੀ ਮਲਕੀਤ ਨੂੰ ਪਤਾ ਪਨੀਰੀ ਦਾ ਇੱਕ ਵਾਰ ਪੁੱਛ ਲੈ।
ਉਹ ਬਈ ਪਾਣੀ ਸਾਂਭ ਲਏ ਲੋਕਾਂ ਨੇ ਮੀਂਹ ਵਾਲੇ, ਕੱਦੂ ਇਹ ਹੋ ਸਕਦੇ ਤਕਰੀਬਨ। ਮੱਕੀ ਪਾਣੀ ਦੇਖੇ ਤੁਸੀਂ ਕੱਲ ਕਿਹੜੇ ਹਿਸਾਬ ਨਾਲ ਭਰੇ ਖੜੇ ਤੇ ਖੇਤ ਆਪਣੇ, ਵੀ ਇੱਥੇ ਧਰਤੀ ਸਾਡੀ ਰਾਣੀ ਹੈ, ਇਹ ਇਹ ਪਾਣੀ ਪੀ ਲੈਂਦੀ ਹੈ। ਸਭ ਖੇਤ ਖਾਲੀ ਆਪਣੇ, ਯਾਨੀ ਪੈਰ ਹੈਗਾ ਦਬਦਾ ਮਾੜਾ ਮੋਟਾ। ਆਪਾਂ ਨੇ ਕੱਖ ਵੱਢਿਆ ਇੱਧਰ ਦੇ ਲਾਗਲਾ ਕੱਖ ਜ਼ਿਆਦਾ ਹੋ ਗਿਆ ਤਾਂ ਵਿੱਚ ਘੱਟ ਹੈ ਵੀ ਚਲ ਬਾਹੁਣ ਨੂੰ ਨਹੀਂ ਔਖਾ ਜਾਣਾ, ਨਾਲੇ ਕੱਖ ਕੰਡਾ ਪੰਡ ਬਣ ਗਈ ਆਪਣੀ ਐਨ ਤਕੜੀ ਵੀ, ਨਾਲੇ ਸਫਾਈ ਹੋ ਗਈ। ਜਾਂ ਬੱਤ ਜਾ ਕੇ ਵਾਹ ਦਾਂਗੇ ਫਿਰ। ਬਾਕੀ ਬੂਟੇ ਦੇਖੋ ਕਿਵੇਂ ਬੋਲਦੇ ਆ, ਪਾਣੀ ਲੱਗਿਆ ਵਾ ਤਾਂ ਇੱਕ ਕਿਸਮ ਦੇ ਜਾਨ ਆ ਪਾਣੀ ਦਾ ਇਹਦੇ 'ਚ ਬਸ। ਆਹ ਖੇਤ ਖਾਲੀ ਹੋ ਰਹਿ ਗਏ ਬਾਜਰੇ ਵਾਲੇ।
ਵੀ ਆਪਣੇ ਪਾਸ ਵੀ ਤਕਰੀਬਨ ਸੱਤ ਕਿਆਰੇ ਤੇ ਸੱਤ ਵਜੇ ਤੇ ਆਪਣੇ ਕੋਲ ਇਹ ਪੰਜ ਕੁ ਕਿਆਰੇ ਵਿਕਾਊ ਤੇ ਦੋ ਅੱਜ ਹੋਰ ਵੇਚ ਤੇ ਦੋ ਕੁ ਕਿਆਰੇ ਰਹਿ ਗਏ। ਚਲੋ ਵਿਕ ਜਾਣੇ ਉਹ ਵੀ ਸੋਹਣਾ ਰੇਟ ਗੱਲ। ਚਲੋ ਆਪਾਂ ਤਾਂ ਕਹਿੰਦੇ ਵੀ ਬੜਾ ਹੋਵੇ ਤੇ ਵਾਢਾ ਲਾ ਲਿਓ ਭਾਈ, ਜਿੱਕਣਾ ਮਰਜ਼ੀ ਲਾ ਲਿਓ, ਮਹੀਨਾ ਡੇਢ ਮਹੀਨੇ ਤੱਕ ਵਿਹਲਾ ਕਰਨਾ। ਵੀ ਹੁਣ ਕੱਖ ਕੰਡਾ ਘਟ ਗਿਆ ਜੀ ਬਹੁਤ, ਹਰੇਕ ਭਾਈ ਹਰੇਕ ਦੇਖਦਾ ਚਲੋ ਥੋੜਾ ਜਿਹਾ ਵੱਢੇ ਤੇ ਸੋਹਣਾ ਹੋ ਜਾਂਦੀ ਬਰਕਤ। ਵੀ ਆਹ ਕਿਆਰੇ ਛਿੱਦਾ ਤਾਂ ਮੈਂ ਕਹਿੰਦਾ ਸਾਰਿਆਂ ਨਾਲ ਤੇ ਵਧੀਆ ਹੋਇਆ ਬਾਜਰਾ। ਮੈਨੂੰ ਆਇਆ ਤਾਂ ਵੀ ਨਾ ਬੂਝਾ ਘੱਟ ਮਾਰਨਾ, ਕਿਉਂ ਬੂਟੇ ਦੋ ਸਾਲ ਦੇ ਹੋ ਗਏ, ਵੀ ਇੱਕਣ ਦਾ ਫਰਕ ਤਾਂ ਚਲੋ ਵਧੀਆ ਵੱਧਦਾ ਜਾਂਦਾ, ਹੋਰ ਵੱਧ ਜਾਣਾ ਇਹਨੇ ਜਦ ਤੱਕ। ਵੀ ਇੱਕ ਵੀਰ ਦਾ ਫੋਨ ਆਇਆ ਤਾਂ ਕਹਿੰਦੇ ਵੀ ਅਸੀਂ ਪਾਪੂਲਰ ਲਾਉਣੇ, ਜਦ ਮੈਂ ਦੱਸੂਗਾ ਜੀ ਸਾਨੂੰ ਸਾਰਿਆਂ ਨੂੰ ਦੱਸੂਗਾ, ਚਾਹੇ ਛਟੀਆਂ ਬੁਕਿੰਗ ਹੋਣੀ ਨਾ, ਦੱਸਾਂਗੇ ਆਪਾਂ ਵੀ ਕਿਹੜੀ ਛਟੀ ਆ ਕਿਹੜਾ ਰੇਟ ਹੈ। ਬਾਬੂ ਦਾ ਨੰਬਰ ਦਵਾਂਗੇ, ਸਿੱਧਾ ਤੁਸੀਂ ਬੁਕਿੰਗ ਆਪਣੀ ਕਰਾ ਸਕਦੇ ਆ, ਕਿਉਂ ਬੁੱਕ ਕਰਾਈ ਹੋਈ ਛਟੀ ਫਿਰ ਮਿਲ ਜਾਂਦੀ ਆਪਾਂ ਨੂੰ, ਵੀ ਜਿੱਕਣਾ ਮਰਜ਼ੀ ਹੋਵੇ, ਜਿਹਦੀ ਬੁਕਿੰਗ ਹੋਈ ਵੀ ਛਟੀ ਉਹ ਮਿਲੂਗੀ। ਪਿੱਛੇ ਦੇਖਿਆ ਬਾਅਦ ਚ ਛਟੀ ਮਿਲੀ ਨਹੀਂ ਹੈਗੀ, ਜਿਹਦੀ ਬੁਕਿੰਗ ਤੀ ਉਹਨੂੰ ਜਵਾਬ ਕੋਈ ਨਹੀਂ ਰਹੇਗਾ। ਵੀ ਫਰਕ ਕੋਈ ਨਹੀਂ, ਪਹਿਲਾਂ ਪਹਿਲਾਂ ਛਟੀ 'ਚ ਫਰਕ ਲੱਗਿਆ ਜਾਂ ਚੱਲੀ ਤੀ, ਹੁਣ ਕੋਈ ਫਰਕ ਨਹੀਂ ਹੈਗਾ। ਮੌਕਮ ਦੇ ਬੂਟੇ ਚੱਲੇ ਪਏ ਜਿੰਨੇ ਵੀ ਹੈਗੇ ਆਪਣੇ। ਬਾਕੀ ਬੱਦਲ ਬਾਈ ਜੀ ਲੱਗੀ ਹੈ ਦੁਬਾਰੇ ਫੇਰ ਹੁਣ, ਵੀ ਹਵਾ ਚੱਲਦੀ ਹੈ, ਚਲੋ ਗਰਮੀ ਵੀ ਹੈਗੀ, ਹਵਾ ਵੀ ਚੱਲਦੀ ਵਧੀਆ, ਕੋਈ ਇੰਨਾ ਮਹਿਸੂਸ ਨਹੀਂ ਹੁੰਦੀ ਜ਼ਿਆਦਾ। ਉਹ ਭਾਈ ਹੋ ਗਏ ਅਮਨੇ ਨਾਲ ਸਮਝ ਲਓ ਵਿਹਲੇ, ਪਨੀਰੀ ਵਾਲਾ ਤਾਂ ਰਹਿ ਕੱਦੂਗਾ ਨੇ ਛੱਡ ਤੇ ਮੋਟਰਾਂ ਇੱਧਰ ਨੂੰ ਵੀ। ਟਰੈਕਟਰ ਖੜਾਇਆ ਵੇ ਮੁੰਡਿਆਂ ਨੇ ਦੋ ਦੋ ਇਕੱਠੇ ਹੀ। ਹਾਂ ਵਿਹਲਾ ਲੱਗਦਾ, ਵਿਹਲਾ ਵਿਹਲਾ ਹੋ ਗਿਆ ਲੱਗਦਾ। ਹਾਂ
ਵਿਹਲਾ ਹੋਣਗੇ ਕੱਦੂ ਕਰਕੇ।
ਅੱਛਾ ਹੋ ਜਾਣਾ ਬਸ, ਲਾਈਟ ਆ ਗਈ ਹੁਣ। ਉਹ ਵਿੱਕੀ ਵਿੱਕੀ ਦੇ ਨੂੰ ਵੀ ਚੱਲਦਾ।
ਦੋਹੇ ਪਾਸੇ ਚੱਲਦਾ ਪਰਜੂ
ਅੱਛਾ ਪਹਿਲਾਂ ਡੌਲ ਪਰ ਜਾ ਕੇ ਦੇਖ ਕੇ ਆ, ਮੇਰੇ ਵਾਲੇ ਚ ਨਾ ਪਵੇ ਪਾਣੀ ਪਹਿਲਾਂ, ਉਹ ਉੱਥੇ ਮੈਨੂੰ ਲੱਗਦਾ
ਨਾ ਪੈਂਦਾ ਨਹੀਂ। ਨੱਕਾ ਦੇਖਿਆ ਮੈਂ
ਉਛਲਦਾ ਮਹਾਨ ਨੇੜੇ 'ਚ ਜਾ ਕੇ।
ਨਾ, ਮੈਂ ਹੀ ਲਾ ਕੇ ਆਇਆ।
ਮੈਂ ਤਾਂ ਕਹਿੰਦਾ ਇਹਦੇ ਵਿੱਚ ਕੱਢ ਲੈਂਦੇ ਪਾਣੀ ਚ ਨਿਕਲਦਾ।
ਇਹ ਮਾਰੇ ਪਾਣੀ ਕਿੱਥੇ ਨਿਕਲ ਜੂਗਾ ਬਾਈ?
ਹਾਂ ਵੀ ਡੁੱਬੇ ਪਏ ਆ,
ਇਹ ਹੱਥ ਨਹੀਂ ਆ।
ਐਕਣ ਕਰਦੇ ਰਹਿਣਾ ਨਾ ਮੀਂਹ ਪਿਆ ਨਾ ਹੋ ਜਾਣਾ ਦੋ ਦਿਨ ਸੈੱਟ।
ਹੂੰ
ਕੈ ਵਜੇ ਆਈ ਲਾਈਟ? ਡੇਢ ਵਜੇ।
ਬੱਲਾ ਬੰਦ ਤਾਂ ਇਹ ਲਾਈਟ ਤਾਂ ਖਬਰ ਕੱਦੀ ਆਈ ਵੀ ਤੀ, ਚਲਾਏ ਤੇ ਚੱਲ ਵੀ।
ਅੱਛਾ ਬਾਕੀ ਦੇਖਦੇ ਆ ਬਾਈ, ਬੱਦਲ ਹੋਇਆ ਹੀ ਬਥੇਰਾ, ਪਰ ਪੈਂਦਾ ਪੁੰਦਾ ਤਾਂ ਹੈ ਨਹੀਂ, ਚਾਹੀਦਾ ਵੀ ਨਹੀਂ ਰਾਜ ਸਾਨੂੰ ਮੀਂਹ ਚਾਹੀਦਾ ਵੀ ਨਹੀਂ ਹੈਗਾ। ਆ ਬਾਈ ਨਜ਼ਾਰਾ, ਮੋਟਰ ਦੀ ਕਰਤੀ ਅੱਜ ਸਫਾਈ ਅਸੀਂ ਐਨ, ਕਿਉਂਕਿ ਥੋੜਾ ਜਿਹਾ ਕੱਖ ਦਾ ਬਰਸਾਤ ਕਰਕੇ ਲੋਟ ਆ ਜਾਂਦਾ ਇੱਥੇ। ਪਰਾਲੀ ਪਰੂਲੀ ਦੀ ਜਿਹੜੀ ਪੱਟਣੀ ਤੇ ਭਈਆਂ ਨੇ ਤਾਂ ਕਰਕੇ ਪਿਆ ਦਾ ਸਮਾਨ ਜਾਂ ਕਰਤਾ ਇਕੱਠਾ ਸਾਰਾ। ਆ ਸਾਡਾ ਚੁੱਲ੍ਹਾ ਚੌਂਕਾ ਇੱਧਰ, ਜਿੱਥੇ ਤੁਹਾਨੂੰ ਪਤਾ ਹੀ ਹੈ ਕੁੱਕੜੀਆਂ ਕਾਕੜੀਆਂ ਦੀ ਸੇਵਾ ਹੁੰਦੀ ਰਹਿੰਦੀ ਹੈ।
ਹਾਂ ਅੰਬੀ ਹਲੇ ਪੱਕ ਰਹੀ ਏ।
ਬਾਕੀ ਸੋਹਣਾ ਉਰੇ ਪੰਦਰਾਂ ਵੀਹ ਬੰਦੇ ਰਾਤ ਦੁਪਹਿਰੇ ਦੁਪਹਿਰਾ ਕੱਢਦੇ, ਹਵਾ ਠੰਡੀ ਲੱਗਦੀ ਜਾਣੀ ਲੱਗਦੀ ਹੈ।
ਉਹ ਅੰਬੀ ਪੱਕਦੀ ਏ ਦਊਂਗਾ।
ਕਿਆ ਚਾਹੀਦਾ ਬਾਬਾ ਜੀ?
ਅੰਬੀ।
ਅੰਬੀ ਵਾਲੇ ਪੱਕਦਾ ਲੈਣ ਦੋ, ਸਮਝਿਆ? ਬਾਕੀ ਬਾਈ ਲੱਗਿਆ ਵੀ ਹੈਗੇ ਅੰਬੀਆਂ ਬਥੇਰੀਆਂ ਸਾਡੇ, ਪੱਕ ਜਾਣੀਆਂ ਹੁਣ ਮੀਂਹ ਪੈ ਗਿਆ, ਐਨ ਰੰਗ ਤਾਂ ਬਦਲ ਗਏ ਤਕਰੀਬਨ ਸਾਰੀਆਂ ਹੀ।
ਪੱਕ ਜਾਣੀਆਂ ਸਾਰੀਆਂ ਹੁਣ।
ਇਹ ਵੀ ਬਹੁਤ ਹੈ ਅੰਬ ਲੱਗਿਆ ਵੱਜਣਾ, ਪਰ ਇੱਧਰ ਜਿਹੜੀ ਗਿਰ ਗਈ ਉਹ ਸਾਡੇ ਪੱਲੇ ਪੈ ਜਾਂਦੀ ਹੈ, ਜਿਹੜੀ ਉਧਰ ਪਾਣੀ 'ਚ ਗਿਰ ਗਈ ਉਹ ਖਤਮ ਹੋ ਜਾਂਦੀ ਹੈ। ਆਹ ਲੱਗਿਆ ਮੈਂ ਅੰਬੀਆਂ, ਹਲੇ ਇਹ ਅੰਬ ਲੱਗਿਆ ਨਹੀਂ ਪੱਕਣ, ਜਦ ਇਹਨਾਂ ਪੱਕਣਾ ਫਿਰ ਇਹ ਜਾਨਵਰਾਂ ਨੇ ਬਹੁਤ ਖਾਣਾ, ਪਿੰਡਾਂ ਭੁੰਡਾਂ ਜਿਹਾਂ ਨੂੰ ਬਹੁਤ ਪੈਂਦੀਆਂ। ਐਂ ਦੱਬ ਕੇ ਅਸੀਂ ਦੇਖੀ ਜਾਂਦੇ ਥੱਲੇ ਤਾਂ ਟਾਹਣੇ ਨਾਲ ਮਤਲਬ ਟੁੱਟ ਜਾਣਾ ਜਿਹੜਾ ਸਭ ਕੁਝ ਵਜਨ। ਹਾਂ ਅੰਬੀ ਪੱਕਦੀ ਹੈ, ਪੱਕ ਗਈ ਤਕਰੀਬਨ, ਇਹਦਾ ਤੋੜਨੀ ਪੈਣੀ ਹੈ। ਵੀ ਇਹ ਵੀ ਅੰਬੀ ਮਿੱਠੀ ਬਹੁਤ, ਅੰਬ ਤਕਰੀਬਨ ਸਾਡੇ ਸਾਰੇ ਮਿੱਠੇ ਆ ਇਹ। ਇਹ ਨਾ ਉੱਥੇ ਤੇ ਇਹ ਮੈਂ ਲਈ ਚੰਡੀਗੜ੍ਹ ਤੇ ਆਏ ਤੇ ਜੀ ਇੱਕ ਵਾਰ, ਜਾਨ ਮਾਲ ਦਾ ਭਰਾ ਲੈ ਕੇ ਆਇਆ ਤਾਂ ਜਦ ਲਾਸਟ ਅਸੀਂ ਹਲੇ ਇੱਥੇ ਲਾਏ ਤੇ ਉਹਦੇ ਅਸੀਂ ਆਪਣੇ ਨਾਸਪਾਤੀਆਂ ਦੇ ਉਹ ਟੁੱਟ ਗਏ ਤੇ ਵੀ ਇੱਕ ਦਾ ਚੱਲੀ ਜਾਂਦਾ ਜੀ ਪ੍ਰੋਗਰਾਮ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।